ਕਾਂਗਰਸ ਪਾਰਟੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜੀ ਜਿੰਦਾਬਾਦ। ਅਸ਼ੋਕ ਚੌਧਰੀ ਜੀ ਜਿੰਦਾਬਾਦ। ਸੁਖਜਿੰਦਰ ਸਿੰਘ ਰੰਧਾਵਾ ਜੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸ਼੍ਰੀਮਤੀ ਅਰੁਣਾ ਚੌਧਰੀ ਜੀ ਜਿੰਦਾਬਾਦ। ਸ਼੍ਰੀ ਅਸ਼ੋਕ ਚੌਧਰੀ ਜੀ ਜਿੰਦਾਬਾਦ। ਰੰਧਾਵਾ ਜੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਪਿੰਡ ਖੁਦਾਦਪੁਰ 'ਚ ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ, ਵੱਡੀ ਗਿਣਤੀ 'ਚ ਕਈ ਪਰਿਵਾਰ ਕਾਂਗਰਸ ਪਾਰਟੀ 'ਚ ਹੋਏ ਸ਼ਾਮਿਲ। ਦੀਨਾਨਗਰ ਦੇ ਪੈਂਦੇ ਪਿੰਡ ਖੁਦਾਦਪੁਰ 'ਚ ਸਰਪੰਚ ਸੰਦੀਪ ਸਿੰਘ ਦੀ ਅਗਵਾਈ 'ਚ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ 'ਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਕਈ ਪਰਿਵਾਰ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਗਏ। ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਰੋਪੇ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੇ ਕਿਹਾ ਕਿ ਆਪ ਪਾਰਟੀ ਨੇ ਜੋ ਵਾਅਦੇ ਲੋਕਾਂ ਨਾਲ ਕੀਤੇ ਸਨ, ਉਹ ਉਹਨਾਂ ਤੇ ਖਰੇ ਨਹੀਂ ਉਤਰੇ, ਜਿਸ ਕਰਕੇ ਲੋਕਾਂ ਦਾ ਮੋਹ ਭੰਗ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਅਸੀਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਏ ਹਾਂ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਜਿਤਾਉਣ ਲਈ ਰਾਤ ਦਿਨ ਮਿਹਨਤ ਕਰਕੇ ਵੱਡੀ ਲੀਡ ਨਾਲ ਜਿਤਾਵਾਂਗੇ।
ਪਾਰਟੀ ਜੁਆਇਨ ਕੀਤੀ ਹੈ, ਪਹਿਲਾਂ ਕਿਹੜੀ ਪਾਰਟੀ ਛੱਡ ਕੇ ਆਏ ਜੀ?
ਅਸੀਂ ਪਹਿਲੇ ਆਮ ਪਾਰਟੀ ਛੱਡ ਕੇ ਆਏ ਹਾਂ ਜੀ, ਕਾਂਗਰਸ ਪਾਰਟੀ
ਕੀ ਕਾਰਨ ਕੀ ਹੈ ਕਾਂਗ ਆਪਣੇ ਕਾਂਗਰਸ ਪਾਰਟੀ ਜੁਆਇਨ ਕਰਦਾ ਤੇ ਆਪ ਪਾਰਟੀ ਛੱਡਣ ਦਾ ਕਾਰਨ?
ਆਮ ਪਾਰਟੀ ਝੂਠ ਬੋਲਦੀ ਹੈ ਜੀ, ਭੋਟੇ ਦੇ ਵਾਅਦੇ ਕਰਦੀ ਆ। ਕਾਂਗਰਸ ਪਾਰਟੀ ਦਾ ਪੱਲਾ ਫੜਿਆ ਹੋਇਆ ਲੋਕਾਂ। ਅਸੀਂ ਪਾਰਟੀ ਪਾਰਟੀ ਨੂੰ ਪੂਰੀ ਸਪੋਰਟ ਅੱਜ ਅਸੀਂ ਤਿੰਨ ਪਰਿਵਾਰ ਸਾਡੇ ਨਾਲ ਪੜ੍ਹੇ।
ਕਿੰਨੇ ਪਰਿਵਾਰ ਤੁਸੀਂ ਅੱਜ ਨਾਲ ਆਏ ਜੁੜੇ ਹੋ? ਕਿੰਨੇ ਕਿੰਨੇ ਸਾਥੀ ਕਿੰਨੇ ਨਾਲ ਤੁਹਾਡੇ?
ਮੇਰੇ ਨਾਲ ਘੱਟੋ ਘੱਟ ਪੰਦਰਾਂ ਬੰਦੇ ਸਰ।
ਕਾਂਗਰਸ ਪਾਰਟੀ ਦਾ ਸਾਥ ਦਿਓਗੇ ਪੂਰਾ?
ਪੂਰਾ ਸਾਥ ਦਿਆਂਗੇ।
ਕਿਹੜਾ ਪਿੰਡ ਹੈ ਜੀ?
ਖੁਦਾਦਪੁਰ।
ਆਰ ਕਾਂਗਰਸ ਪਾਰਟੀ ਨੂੰ ਹੁੰਗਾਰਾ ਮਿਲ ਰਿਹਾ, ਰੋਜ਼ਾਨਾ ਹੀ ਕਈ ਪਰਿਵਾਰ ਜਿਹੜੇ ਆ ਕਾਂਗਰਸ ਪਾਰਟੀ ਸ਼ਾਮਲ ਹੋ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ, ਤੁਹਾਡੇ ਸਾਹਮਣੇ ਹੈ ਕਿ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ, ਇਲੈਕਸ਼ਨ ਸਿਰ ਤੇ ਹੈ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਜਿਹੜਾ ਅੱਜ ਤੋਂ ਕੋਈ ਪੱਚੀ ਕੁ ਮਹੀਨੇ ਪਹਿਲਾਂ, ਦੋ ਸਾਲ, ਸਵਾ ਦੋ ਸਾਲ ਪਹਿਲਾਂ ਇੱਕ ਹਨੇਰੀ ਆਈ ਸੀ ਲੋਕਾਂ ਦੇ ਵਿੱਚ, ਇਹਨਾਂ ਨੇ ਬੜਾ ਝੂਠ ਸੱਚ ਬੋਲਿਆ ਆਪ ਪਾਰਟੀ ਵਾਲਿਆਂ ਨੇ, ਬਦਲਾਅ ਲਿਆਓ, ਬਦਲਾਅ ਲਿਆਓ, ਬਦਲਾਅ ਲਿਆਓ। ਲੋਕਾਂ ਨੇ ਵੀ ਸੋਚਿਆ ਵੀ ਚਲੋ ਇੰਨੀ ਦੇਰ ਦੇ ਅਸੀਂ ਟ੍ਰੈਡੀਸ਼ਨਲ ਪਾਰਟੀਆਂ ਦੇ ਨਾਲ ਸਾਥ ਚੱਲਦੇ ਸੀ। ਇਹ ਪਰਿਵਾਰ ਜਿਹੜੇ ਅੱਜ ਇੱਥੇ ਜੁਆਇਨ ਕੀਤੇ ਨੇ, ਇਹਨਾਂ ਨੇ ਵੀ ਉਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਕਿਹਾ ਚਲੋ ਦੇਖ ਲਓ, ਸ਼ਾਇਦ ਕੋਈ ਬਦਲਾਅ ਇਹੋ ਜਿਹਾ ਆਵੇ ਵੀ ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾਵੇ। ਪਰ ਅੱਜ ਦੋ ਸਾਲ ਦੇ ਬਾਅਦ ਇਹਨਾਂ ਨੇ ਵੀ ਦੇਖਿਆ ਵੀ ਉਹ ਸਿਰਫ ਲਿਫਾਫੇਬਾਜ਼ੀ ਹੈ, ਪਿੰਡਾਂ ਦੇ ਵਿੱਚ ਲੜਾਈ ਪਾਣੀ, ਧੜੇਬੰਦੀ ਕ੍ਰੀਏਟ ਕਰਨੀ, ਥਾਣੇ ਸੱਦ ਕੇ ਜ਼ਲੀਲ ਕਰਨਾ, ਇਹੋ ਜਿਹੇ ਕੰਮ ਕੀਤੇ ਆ। ਇੱਕ ਰੁਪਈਆ ਕਿਸੇ ਪੰਚਾਇਤ ਨੂੰ ਡਿਵੈਲਪਮੈਂਟ ਵਾਸਤੇ ਨਹੀਂ ਦਿੱਤਾ, ਬਲਕਿ ਡਿਵੈਲਪਮੈਂਟ ਰੋਕ ਲਈ।
ਇੱਥੇ ਵੀ ਖੁਦਾਦਾਦਪੁਰ ਪਿੰਡ ਦੇ ਵਿੱਚ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ, ਅੱਠ ਲੱਖ ਸੱਠ ਹਜ਼ਾਰ ਰੁਪਈਆ ਅਰੁਣਾ ਚੌਧਰੀ ਆਪਣੇ ਵੇਲੇ ਇੱਕ ਸ਼ਹੀਦ ਦੇ ਨਾਂ ਦੇ ਉੱਤੇ, ਮਨਦੀਪ ਕੁਮਾਰ ਦਾ ਨਾਂ ਆ, ਗੇਟ ਬਣਾਉਣ ਵਾਸਤੇ ਗ੍ਰਾਂਟ ਦਿੱਤੀ। ਇਸ ਪਿੰਡ ਦੇ ਵਿੱਚ ਸਰਪੰਚ ਨੂੰ ਉਹ ਗੇਟ ਨਹੀਂ ਬਣਾਉਣ ਦਿੱਤਾ। ਕਹਿੰਦੇ ਨਹੀਂ, ਸਾਡਾ ਜਿਹੜਾ ਹਾਰਿਆ ਬੰਦਾ ਉਹਦਾ ਨੀਂਹ ਪੱਥਰ ਰੱਖੇਗਾ ਤੇ ਉਹ ਆ ਕੇ ਬਣਾਏਗਾ। ਜਦ ਕਿ ਸਰਪੰਚ ਜਿਹੜਾ ਸੀ ਉਹ ਕਹਿੰਦਾ ਯਾਰ ਤੇਰਾ ਕੋਈ ਮਤਲਬ ਨਹੀਂ, ਲੈਣੀ ਨਹੀਂ ਦੇਣੀ, ਤੂੰ ਹਾਰ ਗਿਆ, ਲੋਕਾਂ ਰਿਜੈਕਟ ਕਰਤਾ। ਇਸ ਗੱਲ ਨੂੰ ਇੰਨਾ ਲੇਟ ਕੀਤਾ, ਫਿਰ ਪਿੰਡਾਂ ਦੇ ਵਿੱਚ ਆ ਕੇ ਮਿਸਗਾਈਡ ਕਰਦੇ ਜੀ ਇਹ ਗੇਟ ਨਹੀਂ ਬਣਨ ਦਿੰਦੇ, ਜਾਣ ਬੁੱਝ ਕੇ ਅੜਚਣ ਪਾਣੀ ਵੀ ਨਹੀਂ ਜੀ ਇੱਥੇ ਬਣਾਉਣਾ ਉੱਥੇ ਬਣਾਉਣਾ, ਚਲੋ ਹੁਣ ਬਣਦਾ ਪਿਆ। ਮਤਲਬ ਮੇਰਾ ਕਹਿਣ ਦਾ ਕਿ ਲੋਕ ਜਿਹੜੇ ਨੇ ਫੈਡ ਅਪ ਹੋ ਗਏ ਕਿ ਲੋਕ ਧੜੇਬੰਦੀ ਕ੍ਰੀਏਟ ਕਰਦੇ ਨੇ।